ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਇਆ ਮੇਰੇ ਅਲੱਗ-ਅਲੱਗ ਸੰਦ, ਮੋਟਰਸਾਈਕਲ, ਤਵੀਆਂ, ਟਰੈਕ ਦੇਖੋਗੇ ਵੀਰ, ਤੇ ਇੱਕ ਥਾਰ ਜੀਪ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਵੀਡੀਓ ਨੂੰ ਬਹੁਤ ਪਿਆਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ। ਤੇ ਕੱਲ੍ਹ ਇੱਕ ਫਰੋਡਾਂ ਦੀ ਵੀਡੀਓ ਪਾਈ ਸੀ ਵੀਰ, ਉਸ ਤੋਂ ਬਾਅਦ ਦੋ ਕਿਸਾਨ ਵੀਰਾਂ ਦੇ ਹੋਰ ਵੀ ਫੋਨ ਆਏ ਜਿਨ੍ਹਾਂ ਤੋਂ ਨੌ ਨੌ ਹਜ਼ਾਰ ਉਹਨਾਂ ਨੇ ਠੱਗਿਆ ਸੀਗਾ, ਤੇ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ ਜੀ। ਇਦੋਂ ਆਪਾਂ ਪਹਿਲਾਂ ਚੜ੍ਹੀ ਸੀ ਉਹ ਵੀਡੀਓ ਜਿਹੜੇ ਫਰੋਡ ਕਰ ਰਹੇ ਨੇ ਬੰਦੇ, ਤੇ ਵੀਡੀਓ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਉਹਨਾਂ ਦੇ ਚਾਂਸੇ 'ਚ ਆ ਕੇ ਤੇ ਆਪਦੇ ਪੈਸੇ ਨਾ ਡੁਬੋ ਲੈਣ ਜੀ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਉਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਵੀਰ ਜੀ, ਹੋਰ ਨਾ ਕਰਿਓ ਭਾਵੇਂ ਤੁਹਾਡੀ ਮਰਜ਼ੀ ਆ। ਮਹਿੰਦਰਾ ਥਾਰ ਜੀਪ ਦੇਖ ਰਹੇ ਹੋ ਵੀਰ ਜੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਪੰਜਾਬ ਨੰਬਰ ਹੈ ਜੀ, ਸੱਠ ਪੈਸੇ ਟਾਇਰ ਪਏ ਨੇ ਵੀਰ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਚੁਰਾਨਵੇਂ ਇੱਕ ਸੌ ਤਿਹੱਤਰ ਤੇ ਬਾਨਵੇਂ ਛੇ ਸੌ ਦੋ, ਚੁਰਾਨਵੇਂ ਇੱਕ ਸੌ ਤਿਹੱਤਰ ਬਾਨਵੇਂ ਛੇ ਸੌ ਦੋ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਫੋਨ ਕਰਕੇ ਤੇ ਇਹ ਗੱਡੀ ਖਰੀਦ ਸਕਦੇ ਹੋ ਜੀ। ਮਹਿੰਦਰਾ ਥਾਰ ਗੱਡੀ ਹੈ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਪੀ ਵੀ ਨੰਬਰ ਹੈ, ਸੱਠ ਪੈਸੇ ਵੀਰੇ ਦੇ ਟਾਇਰ ਪਏ ਨੇ। ਜੇਕਰ ਸਾਡੇ ਚੈਨਲ 'ਤੇ ਵੀਡੀਓ ਪਾਉਣ ਸਾਰ ਤੁਹਾਡੇ ਮੋਬਾਇਲ ਉੱਤੇ ਨੋਟੀਫਿਕੇਸ਼ਨ ਨਹੀਂ ਆਉਂਦੇ ਜੀ, ਤਾਂ ਆਪਦੇ ਮੋਬਾਇਲ ਉੱਤੇ ਸਾਡੀਆਂ ਵੀਡੀਓ ਦੇ ਨੋਟੀਫਿਕੇਸ਼ਨ ਪਾਉਣ ਦੇ ਲਈ, ਮੈਸੇਜ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਜੀ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ, ਪਾਉਣ ਸਾਰ ਤੁਹਾਡੇ ਮੋਬਾਇਲ 'ਤੇ ਉਹਦਾ ਮੈਸੇਜ ਚਲਿਆ ਜਾਇਆ ਕਰੂਗਾ, ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ, ਸਾਰੀਆਂ ਵੀਡੀਓ ਤੁਹਾਡੀ ਤੁਹਾਡੇ ਟਾਈਮ ਸਿਰ ਪਹੁੰਚਣਗੀਆਂ ਜੀ। ਤੇ ਅਗਲਾ ਜਿਹੜਾ ਵੀਰ ਤੁਸੀਂ ਟਰੈਕਟਰ ਦੇਖ ਰਹੇ ਹੋ ਹੈਗਾ ਜੀ ਸਵਰਾਜ ਟਰੈਕਟਰ ਹੈ ਵੀਰ, ਤੇ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਤੇ ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਆ। ਪਟਿਆਲਾ ਵੀਰ ਦਾ ਏਰੀਆ, ਟਾਇਰ ਬਿਲਕੁਲ ਨਵੇਂ ਪਏ ਨੇ ਵੀਰ ਦੇ ਦੱਸਣ ਮੁਤਾਬਕ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਅਠਤਾਲੀ ਤੇ ਚੁਰਾਸੀ ਨੌ ਸੌ ਸਤਵੰਜਾ, ਅਠਾਨਵੇਂ ਇੱਕ ਸੌ ਅਠਤਾਲੀ ਚੁਰਾਸੀ ਨੌ ਸੌ ਸਤਵੰਜਾ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ। ਪਟਿਆਲਾ ਇਹਨਾਂ ਦਾ ਏਰੀਆ ਹੈ ਤੇ ਟਾਇਰ ਬਿਲਕੁਲ ਨਵੇਂ ਪਏ ਨੇ ਜੀ। ਤੇ ਕਿਸਾਨ ਵੀਰ ਦਾ ਨੰਬਰ ਜੀ ਅਠਾਨਵੇਂ ਇੱਕ ਸੌ ਅਠਤਾਲੀ ਤੇ ਚੁਰਾਸੀ ਨੌ ਸੌ ਸਤਵੰਜਾ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ ਜੀ, ਤੇ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੇ ਵੀਰ ਦਾ ਨੰਬਰ ਜਿਹਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਅਗਲਾ ਟਰੈਕਟਰ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਮਹਿੰਦਰਾ ਦੋ ਸੌ ਪਝੱਤਰ ਡੀ I tract, ਤੇ ਕਾਫੀ ਵੀਰਾਂ ਦੀ ਡਿਮਾਂਡ ਸੀਗੀ ਤੁਸੀਂ ਮਹਿੰਦਰਾ ਟਰੈਕਟਰ ਲੈ ਕੇ ਆਓ ਤੇ ਛੋਟੇ ਕਿਸਾਨਾਂ ਲਈ, ਤੇ ਇਹ ਵੀ ਭੂਮੀ ਪੁੱਤਰ ਮਹਿੰਦਰਾ ਦੋ ਸੌ ਪਝੱਤਰ ਡੀ I ਦੀਆਂ ਫੋਟੋਆਂ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਮਾਡਲ ਵੀ ਜੀ ਵੀਰ ਨੇ ਦੱਸਿਆ ਨਹੀਂ ਹੋਇਆ, ਤੇ ਮਾਡਲ ਤੁਸੀਂ ਫੋਨ ਦੇ ਉੱਪਰ ਇਹਦਾ ਕਨਫਰਮ ਕਰ ਸਕਦੇ ਹੋ ਜੀ। ਤੇ ਮਾਡਲ ਫੋਨ 'ਤੇ ਕਨਫਰਮ ਕਰ ਲਿਓ ਜੀ। ਪ੍ਰਾਈਜ਼ ਇਹਦਾ ਇੱਕ ਨੱਬੇ ਜੀ, ਪਰ ਇਹ ਲਾਸਟ ਪ੍ਰਾਈਜ਼ ਹੈ ਨਹੀਂ ਵੀਰ, ਤੁਸੀਂ ਮੌਕੇ 'ਤੇ ਵੀਰ ਨੇ ਕਿਹਾ ਜੀ ਜਿੰਨੀ ਰਿਹਾਇਸ਼ ਹੋਈ ਜ਼ਰੂਰ ਕੱਢਣਗੇ। ਅਤੇ ਇੱਕ ਨੱਬੇ ਵੈਸੇ ਪ੍ਰਾਈਜ਼ ਹੈ ਜੀ ਇਹਨਾਂ ਦਾ, ਅਤੇ ਬਾਕੀ ਮੌਕੇ 'ਤੇ ਉੱਪਰ ਨੀਚੇ ਹੋ ਸਕਿਆ ਵੀਰ ਜਿੰਨਾ ਕਰਨਗੇ। ਅੰਮ੍ਰਿਤਸਰ ਵੀਰ ਦਾ ਏਰੀਆ, ਅੰਮ੍ਰਿਤਸਰ ਦੇ ਲਾਗੇ ਤਾਗੇ ਹੁੰਦਾ ਵੀਰ, ਇਹ ਵੱਡਾ ਸ਼ਹਿਰ ਦੱਸੀ ਦਾ ਜਿਹੜਾ ਲਵੇ ਹੁੰਦਾ। ਪੰਜਾਹ ਪੈਸੇ ਪਿਛਲੇ ਟਾਇਰ ਪਏ ਨੇ ਵੀਰ ਜੀ, ਪਿਛਲੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ, ਅੱਧੇ ਪਿਛਲੇ ਟਾਇਰ ਪਏ। ਆਪਣੀ ਵੀਡੀਓ ਵਿੱਚ ਜਦੋਂ ਟਾਇਰ ਦੱਸੇ ਜਾਂਦੇ ਨੇ ਤਾਂ ਉਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ। ਅਤੇ ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਤਰੇਹਠ ਅਤੇ ਤਰੇਹਠ ਅੱਠ ਸੌ ਉਨੱਤੀ, ਅਠਾਨਵੇਂ ਸੱਤ ਸੌ ਤਰੇਹਠ ਤਰੇਹਠ ਅੱਠ ਸੌ ਉਨੱਤੀ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਇਹ ਟਰੈਟ ਜਿਹੜਾ ਖਰੀਦ ਸਕਦੇ ਹੋ ਜੀ। ਚੜ੍ਹਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੇ ਚੈਨਲ ਨਾਲ ਜੁੜ ਸਕਣ ਅਤੇ ਉਹ ਫਾਇਦਾ ਚੱਕ ਸਕਣ ਵੀਰ ਜੀ। ਅਤੇ ਅੱਜ ਕੱਲ੍ਹ ਫਰੋਡ ਬਹੁਤ ਹੋ ਰਿਹਾ ਵੀਰ ਜੀ ਮੰਡੀਆਂ ਦੇ ਵਿੱਚ, ਓ ਐਲ ਐਕਸ ਵਗੈਰਾ 'ਤੇ, ਅਤੇ ਇਹਨਾਂ ਤੋਂ ਬਚਣ ਦੇ ਲਈ ਹੀ ਆਪਾਂ ਇਹ ਚੈਨਲ ਸਟਾਰਟ ਕੀਤਾ ਹੈ। ਅਤੇ ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ ਅਤੇ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਜ਼ਰ ਰਹਾਂਗੇ ਜੀ। ਮਹਿੰਦਰਾ ਦੋ ਸੌ ਪਝੱਤਰ ਅਤੇ ਇੱਕ ਨੱਬੇ ਦੀ ਡਿਮਾਂਡ, ਅੰਮ੍ਰਿਤਸਰ ਏਰੀਆ ਜੀ, ਪੰਜਾਹ ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਜਿਹੜਾ ਸਕਰੀਨ 'ਤੇ, ਜਿਹਤੇ ਤੁਸੀਂ ਫੋਨ ਕਰਕੇ ਅਤੇ ਇਹ ਟਰੈਟ ਆ ਜਿਹੜਾ ਖਰੀਦ ਸਕਦੇ ਹੋ ਜੀ। ਅਗਲਾ ਤੁਸੀਂ ਦੇਖ ਰਹੇ ਹੋ ਵੀਰ ਜੀ ਬੁਲੇਟ, ਅਤੇ ਵੀਰ ਨੇ ਪੂਰਾ ਮੋਡੀਫਾਈ ਕਰਾ ਕੇ ਬੁਲਟ ਰੱਖਿਆ ਹੋਇਆ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਬੁਲਟ ਦੇ ਵਿੱਚ। ਬੁਲਟ ਸਾਢੇ ਤਿੰਨ ਸੌ ਹੈ ਵੀਰ ਜੀ, ਅਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਵੀਰ ਜੀ, ਲਾਏ ਲੂਏ ਆ, ਪ੍ਰੋਪਰ ਤਿਆਰ ਕੀਤਾ ਹੋਇਆ ਬ੍ਰਦਰ ਨੇ ਬੁਲਟ ਹੈ ਜੀ। ਅਤੇ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇੱਕ ਲੱਖ ਅਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ, ਗੁਰਦਾਸਪੁਰ ਏਰੀਆ ਜੀ, ਅਤੇ ਸੱਤਰ ਅੱਸੀ ਪੈਸੇ ਟਾਇਰ ਪਏ ਨੇ ਜੀ ਬੁਲਟ ਦੇ। ਅਤੇ ਜਿਹੜਾ ਵੀਰ ਦਾ ਨੰਬਰ ਹੈ ਜੀ ਸਕਰੀਨ 'ਤੇ ਹੈ, ਤਿਹੱਤਰ ਚਾਰ ਸੌ ਨੌ ਅਤੇ ਇਕਾਨਵੇਂ ਅੱਠ ਸੌ ਚੌਵੀ, ਤਿਹੱਤਰ ਚਾਰ ਸੌ ਨੌ ਅਤੇ ਇਕਾਨਵੇਂ ਅੱਠ ਸੌ ਚੌਵੀ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕੰਟੈਕਟ ਕਰਕੇ ਬੁਲਟ ਹੈ ਜਿਹੜਾ ਖਰੀਦ ਸਕਦੇ ਹੋ। ਅਤੇ ਸਾਢੇ ਤਿੰਨ ਸੌ ਬੁਲਟ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਇੱਕ ਅੱਸੀ ਦੀ ਡਿਮਾਂਡ, ਬਾਕੀ ਮੌਕੇ 'ਤੇ ਜਿੰਨਾ ਹੋ ਸਕੇ ਵੀਰ ਰਿਹਾਇਸ਼ ਦੂਰ ਕਰਨਗੇ ਜੀ। ਗੁਰਦਾਸਪੁਰ ਵੀਰ ਦਾ ਏਰੀਆ ਜੀ, ਅਤੇ ਸੱਤਰ ਅੱਸੀ ਪੈਸੇ ਟਾਇਰ ਪਏ ਨੇ ਜੀ, ਮੋਡੀਫਾਈਡ ਕੀਤਾ ਹੋਇਆ ਬੁਲਟ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ, ਇੱਕ ਵਾਰ ਫਿਰ ਤੋਂ ਸਾਰੇ ਵੀਰ ਨੋਟ ਕਰ ਲੈਣ ਜੀ, ਤਿਹੱਤਰ ਚਾਰ ਸੌ ਨੌ ਅਤੇ ਇਕਾਨਵੇਂ ਅੱਠ ਸੌ ਚੌਵੀ, ਤਿਹੱਤਰ ਚਾਰ ਸੌ ਨੌ ਅਤੇ ਇਕਾਨਵੇਂ ਅੱਠ ਸੌ ਚੌਵੀ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅਤੇ ਅੱਜ ਥੋੜ੍ਹਾ ਜਿਹਾ ਸ਼ੋਰ ਵੀ ਆ ਰਿਹਾ ਹੋਊ ਬੈਕਗਰਾਊਂਡ 'ਚ ਵੀਡੀਓ ਦੇ, ਅਤੇ ਅੱਜ ਬੱਚੇ ਆਏ ਹੋਏ ਸੀਗੇ ਘਰੇ, ਅਤੇ ਆਪਣਾ ਘਰ ਵੈਸੇ ਢਾਣੀ 'ਚ ਸੀ, ਪਿੰਡੋਂ ਬੱਚੇ ਆਏ ਹੋਏ ਸੀਗੇ ਅਤੇ ਥੋੜ੍ਹਾ ਜਿਹਾ ਉਹ ਬਾਹਰ ਖੇਡ ਰਹੇ ਨੇ, ਅਤੇ ਇਸ ਕਰਕੇ ਥੋੜ੍ਹਾ ਜਿਹਾ ਸ਼ੋਰ ਆ ਰਿਹਾ ਵੀਰ ਜੀ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਵੀ ਕੋਈ ਆਪਣਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਹੋਰ ਖੇਤੀਬਾੜੀ ਦਾ ਸੰਦ ਸੇਲ ਕਰਨਾ ਚਾਹੁੰਦੇ ਹੋ ਜੀ, ਤਾਂ ਆਪਦੇ ਸੰਦ ਸੇਲ ਕਰਨ ਲਈ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਜੀ, ਅਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੁੰਦੀ ਹੈ ਜੀ, ਇਹ ਸਾਰੀ ਜਾਣਕਾਰੀ ਜੇਕਰ ਵੀਰ ਅੱਗੇ ਤੋਂ ਹੋਣ ਵਾਲੀਆਂ ਐਡਾਂ 'ਚ ਤਾਂ ਅਸੀਂ ਛੱਡ ਦਿੰਦੇ ਸੀ, ਪਰ ਅੱਗੇ ਤੋਂ ਵੀਰਾਂ ਨੇ ਕਿਹਾ ਵੀ ਉਹਨਾਂ ਦੀ ਹੀ ਐਡ ਲਾਇਆ ਕਰੋ ਜਿਨ੍ਹਾਂ ਨੇ ਪ੍ਰੋਪਰ ਤੁਹਾਨੂੰ ਲਿਖ ਕੇ ਭੇਜਿਆ ਹੁੰਦਾ। ਅਤੇ ਵੀਰ ਜੀ ਇਹ ਤੋਂ ਬਾਅਦ ਹੁਣ ਜੇਕਰ ਕਿਸੇ ਵੀ ਆਹ ਛੇ ਚੀਜ਼ਾਂ ਤੁਸੀਂ ਦੇਖ ਰਹੇ ਹੋ ਜਿਹੜੀਆਂ tractor model, price, area, tyre, mobile ਅਤੇ ਪੰਜ ਫੋਟੋਆਂ ਮੋਬਾਈਲ ਦੀਆਂ, ਸਾਰੀ ਜਾਣਕਾਰੀ ਜਿਹੜੇ ਵੀਰ ਸਾਨੂੰ ਭੇਜਿਆ ਕਰਨਗੇ ਉਹਨਾਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ 'ਤੇ ਲਗਾ ਦਿਆ ਕਰਾਂਗੇ। ਜਿਹੜੇ ਇਹ ਨਹੀਂ ਭੇਜਿਆ ਕਰਨਗੇ ਵੀਰ, ਉਹਨਾਂ ਦੀ ਐਡ ਅਸੀਂ ਨਹੀਂ ਲਗਾਵਾਂਗੇ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਪ੍ਰੋਪਰ ਸਾਨੂੰ ਡਿਟੇਲ ਭੇਜਣਗੇ ਵੀਰ, ਉਹਨਾਂ ਦੀ ਹੀ ਐਡ YouTube 'ਤੇ ਲੱਗੂਗੀ, ਕਿਉਂਕਿ ਜੇਕਰ ਕੋਈ ਵੀ ਡਿਟੇਲ ਮਿਸ ਹੋ ਜਾਂਦੀ ਹੈ ਫਿਰ ਵੀਰ ਯਾਰ ਉਹਨਾਂ ਸਵਾਦ ਜਿਹਾ ਨਹੀਂ ਆਉਂਦਾ। ਹੁਣ ਇਹਦਾ ਹੁਣ ਮਾਡਲ ਪਤਾ ਨਹੀਂ, ਹੁਣ ਕੀ ਪਤਾ ਲੱਗੇ ਯਾਰ, ਅਤੇ ਮੌਕੇ 'ਤੇ ਫਿਰ ਬੰਦਾ ਫੋਨ ਨਹੀਂ ਚੱਕਦਾ, ਫੋਨ ਕਰਦੇ ਆ ਅਗਲਾ ਕਹਿੰਦਾ ਯਾਰ ਘਰੇ ਹੈ ਨਹੀਂ ਉਹ, ਬਾਅਦ 'ਚ ਦੱਸਾਂਗੇ, ਬਾਅਦ 'ਚ ਯਾਰ ਹੁਣ ਬੈਠੇ ਥੋੜ੍ਹੀ ਰਹਿਣਾ। ਅਤੇ ਟਰੈਕਟਰ 'ਤੇ ਟਰੈਕਟਰ ਚੜ੍ਹਿਆ ਪਿਆ ਆਪਣੇ ਕੋਲੇ ਅਤੇ ਕੱਢਣੇ ਵੀ ਨੇ ਉਹ ਜਲਦੀ ਜਲਦੀ, ਵੀਡੀਓ ਵੀ ਨਹੀਂ ਆਪਾਂ ਜ਼ਿਆਦਾ ਲੰਮੀਆਂ ਕਰ ਸਕਦੇ। ਸਵਰਾਜ ਸੱਤ ਸੌ ਪੈਂਤੀ ਐਫ ਈ ਟਰੈਕਟਰ ਦੇਖ ਲਓ ਵੀਰ ਜੀ, ਮਾਡਲ ਪਤਾ ਨਹੀਂ ਯਾਰ ਇਹਦਾ, ਫੋਨ 'ਤੇ ਪੁੱਛ ਲਿਓ। ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਜੀ। ਖਨੌਰੀ ਮੰਡੀ ਇਹ ਟਰੈਕਟਰ ਖੜ੍ਹਾ, ਵੀਹ ਪੈਸੇ ਟਾਇਰ ਨੇ ਵੀਰ ਜੀ, ਹੁੱਡ ਮਿਊਜ਼ਿਕ ਛਤਰੀ ਲੱਗੀ ਹੋਈ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਇੰਜਣ ਗੇਅਰ ਪੰਪ ਓਕੇ ਹੈ ਜੀ। ਅਤੇ ਕਾਗਜ਼ ਵਗੈਰਾ ਵੀਰ ਜੀ ਆਪਣੇ ਟਰੈਕਟਰਾਂ ਦੇ ਵਿੱਚ ਸਮੱਸਿਆ ਹੁੰਦੀ ਨਹੀਂ, ਕਾਗਜ਼ ਵਗੈਰਾ ਤਾਂ ਆਪਾਂ ਨੂੰ ਕਹਿਣ ਦੀ ਵੀ ਨਹੀਂ ਲੋੜ, ਕਿਉਂਕਿ ਜਿੰਨੇ ਟਰੈਕਟਰ ਚੜ੍ਹਾਈ ਦੇ ਵੀਰ ਜੀ ਸਾਰੇ ਪ੍ਰੋਪਰ ਚੜ੍ਹਾਈ ਦੇ, ਕਿਸੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਗਜ਼ ਵਗੈਰਾ ਨੂੰ ਲੈ ਕੇ ਕੋਈ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਕਿਸਾਨ ਵੀਰ ਦਾ ਨੰਬਰ ਹੈ ਜੀ, ਸਾਰੇ ਵੀਰ ਨੋਟ ਕਰ ਲੈਣ ਜੀ, ਅਠਾਨਵੇਂ ਸੱਤ ਸੌ ਅੱਸੀ ਚੁਤਾਲੀ ਛੇ ਸੌ ਚਾਰ, ਅਠਾਨਵੇਂ ਸੱਤ ਸੌ ਅੱਸੀ ਚੁਤਾਲੀ ਛੇ ਸੌ ਚਾਰ, ਪੀ ਵੀ ਨੰਬਰ ਟਰੈਕਟਰ ਹੈ ਜੀ, ਸਵਰਾਜ ਸੱਤ ਸੌ ਪੈਂਤੀ ਟਰੈਕਟਰ ਹੈ ਜੀ। ਅਤੇ ਵੀਰ ਜੀ ਸਾਰੀ ਜਾਣਕਾਰੀ ਜ਼ਰੂਰ ਭੇਜਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰਾ ਕੁਛ ਵੀਰ ਨੇ ਲਿਖਿਆ ਸੀ, ਮਾਡਲ ਲਿਖਿਆ ਨਹੀਂ ਸੀ, ਬਸ ਜੇ ਮਾਡਲ ਲਿਖ ਦਿੰਦੇ ਵੀਰ ਕਿੱਡੀ ਪ੍ਰੋਬਲਮ ਸੀਗੀ। ਅਤੇ ਇਹ ਵੀਰ ਜੀ ਸਾਰੀ ਜਾਣਕਾਰੀ ਭੇਜਿਆ ਕਰੋ ਪਲੀਜ਼, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ। ਅੱਗੇ ਤੋਂ ਵੀਰ ਐਡ ਨਹੀਂ ਲਗਾਉਣੀ, ਕੋਈ ਵੀ ਜਾਣਕਾਰੀ ਮਿਸ ਹੋਈ। ਤਵੀਆਂ ਦੇਖ ਰਹੇ ਹੋ ਵੀਰ ਜੀ, ਨੌ ਨੌ ਦੀਆਂ ਅਠਾਰਾਂ ਤਵੀਆਂ ਨੇ ਵੀਰ ਜੀ, ਅਤੇ ਓਲਡ ਮਾਡਲ ਤਵੀਆਂ ਨੇ, ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਅਤੇ ਜੀਂਦ ਵੀਰ ਦਾ ਏਰੀਆ ਜੀ, ਚਾਲੀ ਪੈਸੇ ਟਾਇਰ ਪਏ ਨੇ ਅਤੇ ਬਹੁਤ ਵਧੀਆ ਕੰਡੀਸ਼ਨ ਦੀ ਇਹ ਵੀਰ ਦਾ ਤਵੀਆਂ ਨੇ, ਤੁਸੀਂ ਦੇਖ ਰਹੇ ਹੋ। ਚਾਲੀ ਪਰਸੈਂਟ ਵੀਰ ਦੀ ਕੰਡੀਸ਼ਨ ਪਈ ਹੈ, ਸੋਰੀ। ਕਿਸਾਨ ਵੀਰ ਦਾ ਨੰਬਰ ਹੈ ਜੀ ਸੱਤਰ ਪੰਜ ਸੌ ਬਾਹਠ ਤੇ ਬਾਰਾਂ ਅੱਠ ਸੌ ਅਠਵੰਜਾ, ਸੱਤਰ ਪੰਜ ਸੌ ਬਾਹਠ ਬਾਰਾਂ ਅੱਠ ਸੌ ਅਠਵੰਜਾ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਤਵੀਆਂ ਖਰੀਦ ਸਕਦੇ ਹੋ। ਅਠਾਰਾਂ ਤਵੀਆਂ ਜੀ, ਚਾਲੀ ਹਜ਼ਾਰ ਰੁਪਇਆ ਪ੍ਰਾਈਸ ਹੈ ਜੀ, ਜੀਂਦ ਏਰੀਆ, ਚਾਲੀ ਪੈਸੇ ਕੰਡੀਸ਼ਨ ਪਈ ਹੈ ਜੀ ਇਹਨਾਂ ਤਵੀਆਂ ਦੀ। ਅਤੇ ਜਿਹੜੇ ਵੀ ਵੀਰ ਸਾਨੂੰ ਐਡਸ ਭੇਜਦੇ ਨੇ ਵੀਰ, ਉਹਨਾਂ ਦੀ ਐਡ ਅਸੀਂ ਬਿਲਕੁਲ ਆਪਣੇ ਫ੍ਰੀ ਆਪਣੇ ਚੈਨਲ 'ਤੇ ਲਗਾਈ ਦੀ, ਕਿਸੇ ਤਰ੍ਹਾਂ ਦਾ ਕੋਈ ਐਡ ਲਵਾਉਣ ਦਾ ਖਰਚਾ ਨਹੀਂ ਲਿੱਤਾ ਜਾਂਦਾ। ਜਿਹਦੀ ਐਡ ਹੁੰਦੀ ਹੈ ਉਸੇ ਵੀਰ ਦਾ ਨੰਬਰ ਵਿੱਚ ਦੇ ਕੇ ਐਡ ਲਗਾਈ ਦੀ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਵੀ ਕਮਿਸ਼ਨ ਸਾਡੇ ਵੱਲੋਂ ਲੈਤਾ ਜਾਂਦਾ ਜੀ। ਸਾਰਾ ਕੁਝ ਇਹ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ ਜੀ। ਕਿਸਾਨ ਵੀਰ ਨਾਲ ਹੀ ਗੱਲ ਕਰਕੇ ਸਿੱਧੀ ਕਿਸਾਨ ਭਰਾ ਆਪਦਾ ਸੰਦ ਹੁੰਦਾ ਜੋ ਵੀ ਦੇਖਦੇ ਨੇ ਵੀਡੀਓ ਵਿੱਚ, ਉਹ ਖਰੀਦ ਸਕਦੇ ਨੇ। ਕਿਸੇ ਤਰ੍ਹਾਂ ਦਾ ਕੋਈ ਵੀ ਇੱਕ ਪਰਸੈਂਟ ਦਾ ਵੀ ਕੋਈ ਕਮਿਸ਼ਨ ਸਾਡੇ ਚੈਨਲ ਦੁਆਰਾ ਨਹੀਂ ਲਿੱਤਾ ਜਾਂਦਾ ਜੀ, ਅਤੇ ਸਭ ਕੁਝ ਫ੍ਰੀ ਚੱਲ ਰਿਹਾ। ਅਤੇ ਐਡ ਤੁਸੀਂ ਵੀ ਲਵਾ ਸਕਦੇ ਹੋ, ਪਰ ਆਪਦੀ ਜਿਹੜੀ ਜਾਣਕਾਰੀ ਹੈ ਜੀ, tractor model, price, area, tyre, mobile number ਅਤੇ ਪੰਜ ਫੁੱਟ ਮੈਂ ਸਾਰੀ ਕੰਪਲੀਟ ਭੇਜੋ, ਫਿਰ ਤੁਹਾਡੀ ਐਡ ਲਗਾ ਦਿਆਂਗੇ। ਜਿਹੜੀਆਂ ਐਡਾਂ ਸਾਡੇ ਕੋਲ ਆ ਰਹੀਆਂ ਸੀ ਵੀਰ, ਇਹਨਾਂ ਤਾਂ ਇੱਦਾਂ ਹੀ ਲੱਗ ਜਾਣਗੀਆਂ, ਅਤੇ ਅਸੀਂ ਫੋਨ ਕਰਕੇ ਪੁੱਛਦੇ ਵੀ ਹੁੰਦੇ ਐਡ ਲਾਉਣ ਤੋਂ ਪਹਿਲਾਂ, ਅਤੇ ਕਈ ਵਾਰੀ ਪਰ ਫੋਨ ਨਹੀਂ ਚੱਕਦੇ ਬ੍ਰਦਰ ਮੌਕੇ ਦੇ ਉੱਤੇ, ਅਤੇ ਬਿਜੀ ਹੁੰਦਾ ਬੰਦਾ, ਅਤੇ ਇਸ ਕਰਕੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ। ਤਾਂ ਕਰਕੇ ਸਾਰੀ ਡਿਟੇਲ ਪਹਿਲਾਂ ਹੀ ਭੇਜੇ ਤਾਂ ਕੋਈ ਇਹ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਨਿਊ ਹੋਲੈਂਡ ਸ਼ਾਇਦ ਸੱਠ ਦਸ ਟਰੈਕਟਰ ਹੈ ਵੀਰ, ਅਤੇ ਇਹਦਾ ਵੀਰ ਯਾਰ ਤੁਸੀਂ ਦੇਖ ਰਹੇ ਹੋ ਵੀ ਕੋਈ ਡਿਟੇਲ ਨਹੀਂ ਸਾਡੇ ਕੋਲੇ, ਨਾ ਮਾਡਲ, ਨਾ ਪ੍ਰਾਈਸ, ਨਾ ਏਰੀਆ। ਟਾਇਰ ਅਸੀਂ ਆਪਦੇ ਕੋਲੋਂ ਪਾਏ ਸੱਠ ਪੈਸੇ। ਬੰਦੇ ਨੇ ਬਸ ਆਹ ਨੰਬਰ ਦਿੱਤਾ ਸੀਗਾ, ਅੱਜ ਫੋਨ ਲਾਇਆ ਇਹਨਾਂ ਨੂੰ ਅਤੇ ਅੱਜ ਇਹ ਕਹਿ ਰਹੇ ਸੀ ਵੀਰ ਭੋਗ 'ਤੇ ਗਏ ਹੋਏ ਨੇ ਅਤੇ ਬਾਰਾਂ ਇੱਕ ਵਜੇ ਤੁਸੀਂ ਫੋਨ ਕਰ ਲਿਓ। ਅਤੇ ਇੱਦਾਂ ਨਹੀਂ ਹੁੰਦਾ। ਚਲੋ ਮੈਂ ਇਹਨਾਂ ਦੀ ਐਡ ਲਾਤੀ, ਰਿਜੈਕਟ ਨਹੀਂ ਕੀਤੀ, ਕਿਉਂਕਿ ਇਹ ਪਹਿਲਾਂ ਦੀਆਂ ਆਈਆਂ ਉਹ ਐਡਾਂ ਸੀਗੀਆਂ, ਉਦੋਂ ਆਪਾਂ ਨਹੀਂ ਕਿਹਾ ਸੀਗਾ ਵੀ ਜਿਨ੍ਹਾਂ ਦਾ ਕੰਪਲੀਟ ਨਹੀਂ ਹੋਊਗਾ ਕੁਛ ਅਤੇ ਉਹਨਾਂ ਦੀ ਨਹੀਂ ਲਾਵਾਂਗੇ। ਅਤੇ ਪਰ ਇਹ ਤੋਂ ਬਾਅਦ ਵਾਲੀਆਂ ਜਿੰਨੀਆਂ ਐਡਾਂ ਆਉਣਗੀਆਂ ਵੀਰ ਜੇ ਇੱਦਾਂ ਦੀ ਕੋਈ ਵੀ ਇੱਕ ਚੀਜ਼ ਮਿਸ ਹੋਈ ਤਾਂ ਅਸੀਂ ਐਡ ਨਹੀਂ ਲਗਾਵਾਂਗੇ। ਅਤੇ ਨਿਊ ਹੋਲੈਂਡ ਸੱਠ ਦਸ ਟਰੈਟ ਹੈ ਵੀਰ ਜੀ, ਸੱਠ ਪੈਸੇ ਟਾਇਰ ਪਏ ਆ। ਕਿਸਾਨ ਵੀਰ ਦਾ ਨੰਬਰ ਨੋਟ ਕਰ ਲਓ ਜੀ, ਬਾਕੀ ਫੋਨ 'ਤੇ ਪੁੱਛ ਲਿਓ। ਅਠਾਨਵੇਂ ਸੱਤ ਸੌ ਅਠੱਤਰ ਬੱਤੀ ਛੇ ਸੰਤਾਲੀ, ਅਠਾਨਵੇਂ ਸੱਤ ਅਠੱਤਰ ਬੱਤੀ ਛੇ ਸੰਤਾਲੀ ਵੀਰ ਦਾ ਨੰਬਰ ਹੈ, ਜਿਹਦੇ ਕਾਲ ਕਰਕੇ ਤੁਸੀਂ ਇਹ ਟਰੈਟ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਹੀ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਵੀਰ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ, ਪਾਉਣ ਸਾਰ ਤੁਹਾਡੇ ਫੋਨ ਦੇ ਉੱਤੇ ਦਾ ਮੈਸੇਜ ਚਲਿਆ ਜਾਇਆ ਕਰੂ ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ। ਸਾਰੇ ਵੀਰਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਿ ਕਈ ਚੈਨਲ ਮੰਡੀਆਂ ਦੇ ਉੱਤੇ ਜਾ ਕੇ ਵੀਡੀਓ ਬਣਾ ਲੈਂਦੇ ਨੇ, ਥੱਲੇ ਆਪਦੇ ਨੰਬਰ ਪਾ ਦਿੰਦੇ ਨੇ ਅਤੇ ਉਹ ਦੂਹਰਾ ਕਮਿਸ਼ਨ ਕੱਢ ਰਹੇ ਨੇ ਵੀਰ ਜੱਟਾਂ ਦੇ ਵਿੱਚੋਂ। ਡੀਲਰ ਲੈਂਦੇ ਨੇ ਅਤੇ ਉਹਨਾਂ ਦਾ ਡੀਲਰਾਂ ਨਾਲ ਕਮਿਸ਼ਨ ਹੁੰਦਾ ਪੰਜ ਦਸ ਹਜ਼ਾਰ ਦਾ, ਅਤੇ ਉਹ ਸਾਰਾ ਕਿਸਾਨ ਵੀਰ ਦੀ ਜੇਬ 'ਚੋਂ ਜਾਂਦਾ ਵੀਰ ਜੀ, ਇਹਨਾਂ ਤੋਂ ਬਚਿਆ ਜਾਵੇ। ਅਤੇ ਅਤੇ ਜਿਹੜੇ ਕੱਲ੍ਹ ਵਾਲੇ ਫਰੋਡ ਸੀ ਵੀਰ, ਉਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਕਮੈਂਟ ਕਰਿਓ, ਅਸੀਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦੇ ਹੁੰਦੇ ਹਾਂ ਜੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ ਜੀ।